Drwaing teacher national awardee Gurpreet Singh Namdhari ਵੱਲੋਂ ਵਿਸ਼ਵ ਵਾਤਾਵਰਣ ਦਿਵਸ ਮਨਾਇਆ ਗਿਆ। ਉਹਨਾਂ ਵੱਲੋਂ ਆਪਣੇ ਹੀ ਘਰ ਦੇ ਵਿੱਚ Drwaing ਪ੍ਰਦਰਸ਼ਨੀ ਲਗਾ ਕੇ ਅਤੇ ਤੁਲਸੀ ਦੀ ਪੂਜਾ ਕੀਤੀ ਗਈ। ਇਸ ਮੌਕੇ ਰੋਟਰੀ ਕਲੱਬ ਦੇ ਪ੍ਰਧਾਨ ਰਜਨੀਸ਼ ਮਿੱਤਲ ਸੈਟੀ ਅਤੇ ਰੋਟਰੀ ਕਲੱਬ Nabha ਦੀ ਪੂਰੀ ਟੀਮ ਨੇ ਹਾਜ਼ਰੀ ਲਗਵਾਈ ਅਤੇ ਤੁਲਸੀ ਪੂਜਾ ਕੀਤੀ। ਇਸ ਮੌਕੇ ਤੇ ਪ੍ਰਧਾਨ ਰਜਨੀਸ਼ ਮਿੱਤਲ ਸੈਟੀ ਨੇ ਕਿਹਾ ਕਿ ਵਾਤਾਵਰਣ ਦੀ ਸ਼ੁੱਧਤਾ ਦੀ ਅੱਜ ਬਹੁਤ ਜ਼ਿਆਦਾ ਲੋੜ ਹੈ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਅੱਜ ਵਿਸ਼ਵ ਵਾਤਾਵਰਣ ਦਿਵਸ ਮੌਕੇ ਤੇ ਪਵਿੱਤਰ ਤੁਲਸੀ ਦੀ ਪੂਜਾ ਕੀਤੀ ਗਈ ਹੈ। ਨਾਲ ਹੀ ਉਹਨਾਂ ਨੇ ਦੋ ਤੋਂ ਚਾਰ ਬੂਟੇ ਲਗਾਉਣ ਦਾ ਸੰਦੇਸ਼ ਵੀ ਦਿੱਤਾ।
ਅ, ਅੱਜ ਦਾ ਜੋ ਵਾਤਾਵਰਣ ਦਿਵਸ ਹੈ, ਉਹ ਬਾਇਓਡਾਇਵਰਸਿਟੀ ਦੇ ਉੱਤੇ ਉਹਦਾ ਥੀਮ ਦਿੱਤਾ ਗਿਆ ਹੈ। ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਜਿਸ ਤਰ੍ਹਾਂ ਅਸੀਂ ਕਰੋਨਾ ਦੀ ਮਹਾਮਾਰੀ ਦੇ ਵਿੱਚ ਸਾਰਿਆਂ ਨੇ ਬਹੁਤ ਵੱਡਾ ਸਹਿਯੋਗ ਦੇ ਕੇ ਵਾਤਾਵਰਣ ਨੂੰ ਬਚਾਉਣ ਦੇ ਵਿੱਚ ਜੋ ਵੱਡਾ ਕਾਰਜ ਕੀਤਾ ਹੈ, ਉੱਥੇ ਹੀ ਅਸੀਂ ਅੱਜ ਇੱਕ ਛੋਟਾ ਜਿਹਾ ਉਪਰਾਲਾ ਸਾਡੇ ਮਾਨਯੋਗ ਅ, ਸਰਦਾਰ ਸਾਧੂ ਸਿੰਘ ਧਰਮਸੋਤ ਜੀ, ਜੋ ਕੈਬਨਿਟ ਮੰਤਰੀ ਨੇ ਔਰ ਜੰਗਲਾਤ ਮੰਤਰੀ ਨੇ, ਉਹ ਵੀ ਇੱਕ ਵੱਡਾ ਉਪਰਾਲਾ ਕਰ ਰਹੇ ਨੇ, ਹਜ਼ਾਰਾਂ ਲੱਖਾਂ ਬੂਟੇ ਲਾਏ ਨੇ। ਇਸ ਤਰ੍ਹਾਂ ਹੀ ਪ੍ਰਧਾਨ ਅ, ਸ਼ੈਂਟੀ ਮਿੱਤਲ ਜੀ, ਇਹਨਾਂ ਨੇ ਵੀ ਬੂਟੇ ਲਾ ਕੇ ਆਪਣਾ ਵੱਡਾ ਕਾਰਜ ਕੀਤਾ। ਅਸੀਂ ਅੱਜ ਰੋਟਰੀ ਕਲੱਬ ਵੱਲੋਂ ਇਹ ਅੱਜ ਦੇ ਦਿਨ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ।
ਪਰ ਜੋ ਕਰੋਨਾ ਮਹਾਂਮਾਰੀ ਦਾ ਸੰਕਟ ਚੱਲ ਰਿਹਾ ਹੈ, ਅੱਜ ਸਾਨੂੰ ਵਾਤਾਵਰਨ ਬਚਾਉਣ ਦੀ ਲੋੜ ਹੈ। ਉਸ ਦੇ ਤਹਿਤ ਰੋਟਰੀ ਇੰਟਰਨੈਸ਼ਨਲ ਵੱਲੋਂ ਅੱਜ ਅਸੀਂ ਇੱਥੇ ਸਾਰੇ ਹੀ ਪਹਿਲਾਂ ਰੋਟਰੀ ਕਲੱਬ Nabha ਵਿਖੇ ਵੀ ਅਤੇ ਅਲੱਗ-ਅਲੱਗ ਪਿੰਡਾਂ 'ਚ ਜਾ ਕੇ ਆਪਣਾ ਵਾਤਾਵਰਨ ਦਿਵਸ ਵਾਸਤੇ ਪੌਦੇ ਲਗਾ ਕੇ ਆਏ ਹਾਂ। ਇੱਥੇ ਵਿਸ਼ੇਸ਼ ਤੌਰ 'ਤੇ ਗੁਰਪ੍ਰੀਤ Namdhari ਜੀ ਨੇ ਬਹੁਤ ਵਧੀਆ ਇੱਕ ਤੁਲਸੀ ਪੂਜਨ ਦਾ ਪ੍ਰੋਗਰਾਮ ਰੱਖਿਆ ਸੀ ਅਤੇ ਨਾਲ ਹੀ ਸਾਡੇ ਵਾਤਾਵਰਨ ਸੰਬੰਧੀ ਇੱਕ ਬੜੀ ਵਧੀਆ ਐਗਜ਼ੀਬਿਸ਼ਨ ਲਾਈ ਹੈ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਸਾਡੇ ਨਾਲ ਅਸਿਸਟੈਂਟ ਗਵਰਨਰ ਸਾਡੇ ਜੀਵਨ ਬਾਂਸਲ ਜੀ ਮੇਰੇ ਨਾਲ ਨੇ, ਨਾਲ ਸਾਡੇ ਰੋਟਰੀ ਦੇ ਸਾਡੇ ਸੈਕਟਰੀ ਸਾਹਿਬ ਨਿਤਿਨ ਜੈਨ ਜੀ, ਡੱਲਾ ਜੀ, ਡਾਕਟਰ I D Goyal ਜੀ, ਸਾਰੇ ਮੈਂਬਰ ਸਾਹਿਬਾਨਾਂ ਦੇ ਸਹਿਯੋਗ ਨਾਲ ਅਸੀਂ ਅੱਜ ਵਾਤਾ
Environment Day Rotary Club Nabha ਵੱਲੋਂ ਪ੍ਰਧਾਨ ਸ਼੍ਰੀ ਰਜਨੀਸ਼ ਕੁਮਾਰ ਮਿੱਤਲ ਸ਼ੰਟੀ ਜੀ ਦੀ ਅਗਵਾਈ ਹੇਠ ਬੜੇ ਵਧੀਆ ਢੰਗ ਦੇ ਨਾਲ ਮਨਾਇਆ ਜਾ ਰਿਹਾ ਹੈ। ਵਰਲਡ ਐਨਵਾਇਰਮੈਂਟ ਡੇ ਦੇ ਅੰਤਰਗਤ ਅਸੀਂ ਰੋਟਰੀ ਕਲੱਬ Nabha ਦੇ ਵਿੱਚ ਵੀ ਪਲਾ ਟਰੀ ਪਲਾਂਟੇਸ਼ਨ ਕੀਤੀ ਹੈ, ਸ਼ਹਿਰ ਦੀ ਹੋਰ ਵੱਖ-ਵੱਖ ਥਾਵਾਂ 'ਤੇ ਟਰੀ ਪਲਾਂਟੇਸ਼ਨ ਕੀਤੀ ਹੈ ਤਾਂ ਕਿ ਆਪਾਂ ਧਰਤੀ ਦੇ ਉੱਤੇ ਜੀਵਨ ਨੂੰ ਬਚਾ ਸਕੀਏ। ਅੱਜ ਜ਼ਰੂਰਤ ਹੈ, ਜਿਸ ਤਰ੍ਹਾਂ ਕਰੋਨਾ ਮਹਾਂਮਾਰੀ ਫੈਲੀ ਹੋਈ ਹੈ, ਕਿ ਆਪਾਂ ਇਨਵਾਇਰਮੈਂਟ ਨੂੰ ਵੱਧ ਤੋਂ ਵੱਧ ਸਾਫ਼ ਸੁਥਰਾ ਰੱਖੀਏ ਤਾਂ ਕਿ ਆਪਣੇ ਇਨਸਾਨਾਂ ਦੀ ਇਮਿਊਨਿਟੀ ਵੱਧ ਸਕੇ ਅਤੇ ਆਪਾਂ ਕਰੋਨਾ ਦੇ ਨਾਲ ਵਧੀਆ ਢੰਗ ਦੇ ਨਾਲ ਲੜਾਈ ਕਰ ਸਕੀਏ। ਇਸ ਦੇ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ Namdhari ਜੀ ਦਾ, ਪ੍ਰੈਸ ਕਲੱਬ ਦੇ ਪ੍ਰਧਾਨ ਸਾਡੇ ਵਿੱਚ ਬਿਰਾਜਮਾਨ ਨੇ ਸ਼੍ਰੀ ਹਰਮੀਤ ਮਾਨ ਜੀ ਦਾ, ਜਿਨ੍ਹਾਂ ਨੇ ਇਹ ਸਾਰਾ ਉਪਰਾਲਾ ਕੀਤਾ ਅਤੇ ਇਹ ਸਾਰਾ ਸਾਰਿਆਂ ਲੋਕਾਂ ਨੂੰ ਪਹੁੰਚਾਉਣਗੇ, ਸੰਦੇਸ਼ ਦੇਣਗੇ ਤਾਂ ਕਿ ਸਾਰਾ ਸਮਾਜ ਵੀ ਵਰਲਡ ਐਨਵਾਇਰਮੈਂਟ ਡੇ ਨੂੰ ਵਧੀਆ ਢੰਗ ਦੇ ਨਾਲ ਮਨਾ ਸਕੇ ਅਤੇ ਪੌਦੇ ਲਗਾ ਕੇ ਉਹਨਾਂ ਦੀ ਦੇਖਭਾਲ ਕਰ ਸਕੀਏ।
ਹਰਮੀਤ ਮਾਨ।
ਰੋਟਰੀ ਦਾ ਵੀ ਇਹੀ ਸੰਦੇਸ਼ ਹੈ ਕਿ ਆਪਾਂ ਵੱਧ ਤੋਂ ਵੱਧ ਪੌਦੇ ਲਾ ਕੇ ਆਪਣੀ ਧਰਤੀ ਨੂੰ ਬਚਾਈਏ।
Nabha ਤੋਂ ਤਰੁਣ ਮਹਿਤਾ ਦੀ ਰਿਪੋਰਟ, S M Z News.